ਫੇਸਬੁੱਕ ਸਕਰੋਲ ਕਰ ਰਿਹਾ ਸੀ ਤਾਂ ਮੈਨੂੰ ਇੱਕ ਪੋਸਟ ਲਿਖੀ ਮਿਲੀ ਜਿੱਥੇ ਕਿਹਾ, ਅਕਲਾਂ ਬਾਝੋਂ ਮੌਜਾਂ ਹੀ ਮੌਜਾਂ। ਔਰ ਇਹ ਗੱਲ ਨੂੰ ਜੇ ਆਪਾਂ ਡੂੰਘਾਈ ਨਾਲ ਸੋਚੀਏ, ਬਿਲਕੁਲ ਸਹੀ ਆ। ਜਿੰਨੇ ਤੁਸੀਂ ਜਾਣਕਾਰ ਹੁੰਦੇ ਆ, ਓਨਾ ਤੁਸੀਂ ਉਦਾਸ ਹੋ ਜਾਂਦੇ ਆ ਅੰਦਰੋਂ। ਤੁਹਾਨੂੰ ਪਤਾ ਲੱਗਣ ਲੱਗ ਜਾਂਦਾ ਵੀ ਚੀਜ਼ਾਂ ਕਿਉਂ ਹੋ ਰਹੀਆਂ। ਜੇ ਤੁਹਾਨੂੰ ਚੀਜ਼ਾਂ ਦੇ ਪਿਛਲੇ ਕਿਉਂ ਪਤਾ ਲੱਗ ਗਏ, ਤੁਹਾਡੇ ਲਈ ਦੁਨੀਆ ਉਨੀ ਇੰਟਰਸਟਿੰਗ ਨਹੀਂ ਰਹਿਣੀ। ਤੁਸੀਂ ਭੀੜ ਦੇ ਵਿੱਚ ਵੀ ਫਿਰਦੇ ਆ ਨਾ, ਤਾਂ ਤੁਸੀਂ ਲੋਕਾਂ ਦੇ ਚਿਹਰੇ ਪੜ੍ਹਨ ਲੱਗ ਜਾਓਗੇ, ਆਹ ਬੰਦਾ ਖੁਸ਼ੀ 'ਚ ਫਿਰ ਰਿਹਾ, ਆਹ ਦੁੱਖ ਦੇ ਵਿੱਚ ਫਿਰ ਰਿਹਾ। ਔਰ ਜਿਹਨੂੰ ਅਕਲ ਹੀ ਨਹੀਂ ਹੈ ਕੋਈ, ਇੱਕ ਤਰ੍ਹਾਂ ਦਾ ਅੱਧਾ ਪਸ਼ੂ ਆ, ਜਦੋਂ ਪੱਦ ਆਇਆ ਪੱਦ ਮਾਰਤਾ, ਸਿੱਕ ਆਈ ਸਿੱਕ ਮਾਰਤੀ, ਮਤਲਬ ਆਲੇ ਦੁਆਲੇ ਨਾਲ ਕੋਈ ਮਤਲਬ ਨਹੀਂ ਉਹਨੂੰ, ਸਿਰਫ ਆਪਦੇ ਨਿੱਜ ਨਾਲ ਉਹਨੂੰ ਮਤਲਬ ਹੁੰਦਾ ਵੀ ਮੈਨੂੰ ਕੀ ਚਾਹੀਦਾ ਗਾ, ਆਪਦੀ ਭਾਵਨਾਵਾਂ 'ਤੇ ਜ਼ਿਆਦਾ ਸਵਾਰ ਹੋ ਕੇ ਚੱਲਦੇ ਆ। ਔਰ ਜਿਹੜੇ ਬੰਦੇ ਨੂੰ ਜ਼ਿਆਦਾ ਚੀਜ਼ਾਂ ਸਿੱਖ ਜਾਂਦਾ ਜਿਹੜਾ, ਉਹਨੂੰ ਫਿਰ ਇਹ ਚੀਜ਼ਾਂ ਉਹ ਆਲੇ ਦੁਆਲੇ ਦੇ ਪ੍ਰਤੀ ਬਹੁਤ ਜਾਗਰੂਕ ਰਹਿੰਦਾ ਗਾ ਵੀ ਮੇਰੇ ਕਾਰਨ ਕਿਸੇ ਨੂੰ ਦੁੱਖ ਨਾ ਹੋਵੇ, ਮੇਰੇ ਕਾਰਨ ਕੋਈ ਡਿਸਕੰਫਰਟ ਨਾ ਹੋਵੇ। ਉਹ ਚਾਹੇ ਹੁਣ ਨਵਾਂ ਸਾਲ ਆ, ਕੋਈ ਨਵੇਂ ਸਾਲ ਦੀ ਪਾਰਟੀ 'ਤੇ ਜਾਂਦੇ ਆ, ਫਿਰ ਉਹ ਜਿਹੜਾ ਬੰਦਾ ਉਹਨੂੰ ਸਭ ਦੀਂਹਦਾ ਹੁੰਦਾ ਗਾ ਵੀ ਆਹ ਇਸ ਤਰ੍ਹਾਂ ਤਿਆਰ ਹੋ ਕੇ ਕਿਉਂ ਆਇਆ ਗਾ, ਇਹ ਆਸ਼ਕ ਟਾਈਪ ਆ, ਆਹ ਸਿਆਣਾ ਬੰਦਾ ਲੱਗਦਾ, ਆਹ ਕਿਸੇ ਦੇ ਨਾਲ ਆਇਆ ਗਾ, ਆਹ ਸਿਰਫ ਖਾਣ ਆਇਆ ਗਾ, ਆਹ ਸਿਰਫ ਕੁੜੀਆਂ ਛੇੜਨ ਆਇਆ ਗਾ, ਆਹ ਕਿਵੇਂ ਆਇਆ ਗਾ। ਮਤਲਬ ਇਕੱਲੀ ਇਕੱਲੀ ਚੀਜ਼ ਬੰਦੇ ਨੂੰ ਦਿਖਣ ਲੱਗ ਜਾਂਦੀ ਆ, ਉਹਨਾਂ ਦੇ ਪਿੱਛੇ ਕਾਰਨ ਦਿਖਣ ਲੱਗ ਜਾਂਦੇ ਆ। ਰੋਡ 'ਤੇ ਚੱਲਦੀਆਂ ਗੱਡੀਆਂ ਨੂੰ ਦੇਖ ਕੇ ਵੀ ਉਹ ਦੱਸ ਸਕਦਾ ਗਾ, ਔਰ ਭੀੜ ਦੇ ਵਿੱਚ ਲੋਕਾਂ ਦੇ ਚਿਹਰੇ ਦੇਖ ਕੇ ਉਹ ਦੱਸ ਸਕਦਾ ਵੀ ਕਿਹੜਾ ਬੰਦਾ ਕਿਸ ਤਰ੍ਹਾਂ ਹੈ। ਇੰਨਾ ਜ਼ਿਆਦਾ ਜਦੋਂ ਕੋਈ ਅਵੇਅਰ ਹੁੰਦਾ ਜਾਂਦਾ ਗਾ, ਇਹ ਚੀਜ਼ ਸਮਝ ਲਓ ਵੀ ਇਹਦੇ ਤੁਸੀਂ ਉੱਪਰ ਨੂੰ ਤਾਂ ਜਾ ਸਕਦੇ ਆ। ਐਵੇਂ ਹੀ ਜਿਹੜਾ ਜਦੋਂ ਫਰੈਡਰਿਕ ਨੀਸ਼ 'ਤੇ ਵੀ ਬਹੁਤ ਬਹੁਤ ਜ਼ਿਆਦਾ ਅਵੇਅਰ ਹੋ ਗਿਆ ਸੀ ਤਾਂ ਉਹ ਬਹੁਤ ਤਰ੍ਹਾਂ ਦੀਆਂ ਮਾਨਸਿਕ ਪਰੇਸ਼ਾਨੀਆਂ 'ਚ ਗਵਾਚ ਗਿਆ ਸੀਗਾ ਆਪਦੇ ਆਖਰੀ ਮਰਨ ਵਾਲੇ ਸਮੇਂ 'ਤੇ। ਔਰ ਇਹ ਗੱਲ ਮੈਨੂੰ ਚੰਗੀ ਨਹੀਂ ਲੱਗੀ ਕਿ ਯਾਰ ਜਿਹੜੇ ਬੰਦੇ ਸਿੱਧੇ ਜਿਹੇ ਆ, ਜਾਨਵਰ ਬੁੱਧੀ ਜਿਹੇ, ਉਹ ਸਹੀ ਆ ਯਾਰ, ਉਹ ਆਪਦੇ ਨਾ ਉਹ ਘਿਸੀਆਂ ਪਿਟੀਆਂ ਰੀਲਾਂ ਹੈਂ ਉਹਨਾਂ ਨੂੰ ਦੇਖ ਦੇਖ ਕੇ ਵੀ ਸਾਰਾ ਦਿਨ ਹੱਸੀ ਜਾਣਗੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਗਾ। ਜਦੋਂ ਭੁੱਖ ਲੱਗੀ ਕੁਛ ਖਾ ਲਿਆ, ਜਦੋਂ ਸਰੀਰ ਆਕੜ ਗਿਆ ਤੁਰ ਪਏ, ਮਤਲਬ ਜ਼ਿਆਦਾ ਸੋਚਦੇ ਨਹੀਂ ਗੇ, ਸਿਰਫ ਜਿਉਂਦੇ ਆ ਜਿਸ ਤਰ੍ਹਾਂ ਜਾਨਵਰ ਤੁਰੇ ਫਿਰਦੇ ਆ। ਮੈਨੂੰ ਇਸ ਤਰ੍ਹਾਂ ਠੀਕ ਲੱਗਦਾ। ਪਰ ਅਫਸੋਸ ਦੀ ਗੱਲ ਇਹ ਹੈ ਕਿ ਤੁਸੀਂ ਉੱਪਰ ਨੂੰ ਜਦੋਂ ਚਲੇ ਜਾਂਦੇ ਆ, ਤੁਸੀਂ ਥੱਲੇ ਨੂੰ ਬੁੱਧੂ ਨਹੀਂ ਬਣ ਸਕਦੇ, ਤੁਸੀਂ ਉਹ ਲੈਵਲ ਦੁਬਾਰਾ ਡਿੱਗ ਨਹੀਂ ਸਕਦੇ ਗੇ। ਤੁਸੀਂ ਤੁਰ ਪਏ ਤਾਂ ਤੁਸੀਂ ਤਾਂਹ ਨੂੰ ਹੀ ਜਾਓਗੇ।
ਔਰ ਹੋ ਸਕਦਾ ਇੱਦੋਂ ਉੱਪਰ ਉੱਪਰ ਜਾ ਕੇ, ਪਰ ਚਿੰਤਾਵਾਂ ਜਿਹੜਾ ਬੰਦਾ ਤਾਂਹ ਨੂੰ ਜਾਂਦਾ ਉਹਨੂੰ ਘੱਟ ਰਹਿੰਦੀਆਂ ਏ। ਉਦਾਸ ਉਹ ਹੋ ਜਾਂਦਾ ਅੰਦਰੋਂ, ਪਰ ਉਹਨੂੰ ਕੋਈ ਫਿਕਰ ਨਹੀਂ ਰਹਿੰਦੀ ਗੀ, ਕਿਸੇ ਵੀ ਚੀਜ਼ ਦੀ ਫਿਕਰ ਨਹੀਂ ਰਹਿੰਦੀ। ਨਾ ਉਹਨੂੰ ਮਰੇ ਦਾ ਦੁੱਖ, ਨਾ ਉਹਨੂੰ ਕਿਸੇ ਖੁਸ਼ੀ ਨਾਲ, ਨਾ ਉਹਨੂੰ ਕਿਸੇ ਨਸ਼ੇ ਨਾਲ, ਨਾ ਕਿਸੇ ਹੋਰ ਨਾਲ। ਬਸ ਉਹ ਦੇਖ ਰਿਹਾ ਹੁੰਦਾ, ਯੂਨੀਵਰਸ ਨੂੰ ਓਬਜ਼ਰਵ ਕਰ ਰਿਹਾ ਹੁੰਦਾ, ਕਿਵੇਂ ਕੁਦਰਤ ਨੂੰ ਮਾਣ ਰਿਹਾ ਹੁੰਦਾ ਗਾ ਵੀ ਕਿਵੇਂ ਸਾਰਾ ਕੁਛ ਕਿੰਨਾ ਅਜੀਬ ਆ, ਕਿੰਨਾ ਸੋਹਣਾ ਹੈ, ਮੈਨੂੰ ਕੁਛ ਪਤਾ ਨਹੀਂ, ਉਹਨੂੰ ਫਿਰ ਵੀ ਇਹ ਲੱਗਦਾ ਹੁੰਦਾ ਗਾ। ਔਰ ਦੂਜਾ ਜਿਹੜਾ ਬੰਦਾ ਹੁੰਦਾ ਉਹ ਬਸ ਜੀ ਰਿਹਾ ਗਾ ਨੋਰਮਲ, ਜਿਸ ਤਰ੍ਹਾਂ ਬਾਕੀ ਚੀਜ਼ਾਂ, ਇੱਕ ਇੱਕ ਕਹਿ ਲਓ ਪਸ਼ੂ ਬਣ ਕੇ। ਔਰ ਇਹ ਚੀਜ਼ ਮੈਂ ਕਹਿੰਦਾ ਪਸ਼ੂ ਹੋਣਾ ਬਹੁਤ ਚੰਗਾ ਹੀ ਆ, ਕਿਉਂਕਿ ਉਹਨੂੰ ਕੋਈ ਫਿਕਰ ਨਹੀਂ ਹੁੰਦੀ ਗੀ। ਔਰ ਪਸ਼ੂ ਹੋਣ ਦੇ ਵਿੱਚ ਚਿੰਤਾ ਬਹੁਤ ਹੁੰਦੀ ਹੈ। ਜਦੋਂ ਉਹਨੂੰ ਕੋਈ ਟੈਨਸ਼ਨ ਪੈਂਦੀ ਆ ਤਾਂ ਉਹਨੂੰ ਲੱਗਦਾ ਵੀ ਮੈਂ ਹੁਣ ਖਤਮ ਹੀ ਆ, ਬਿਮਾਰ ਹੁੰਦਾ ਤਾਂ ਵੀ। ਪਰ ਜਿਹੜਾ ਬੰਦਾ ਸਮਝਦਾਰ ਹੋ ਜਾਂਦਾ ਗਾ, ਉਹਨੂੰ ਇਹ ਚੀਜ਼ਾਂ ਦੀ ਵੀ ਨਹੀਂ ਰਹਿੰਦੀ ਗੀ, ਉਹਦੇ ਲਈ ਚਿੰਤਾ ਨਾਂ ਦੀ ਕੋਈ ਚੀਜ਼ ਨਹੀਂ। ਪਰ ਅੰਦਰੋਂ ਇੱਕ ਉਹ ਗਹਿਰੀ ਉਦਾਸੀ ਦੇ ਵਿੱਚ ਜ਼ਰੂਰ ਚਲਾ ਜਾਂਦਾ ਗਾ। ਜਿਹੜੇ ਇਹ ਚੀਜ਼ ਨੂੰ ਸਮਝਦੇ ਆ, ਜਿਨ੍ਹਾਂ ਨੇ ਇਹ ਚੀਜ਼ਾਂ ਵੇਖੀਆਂ ਬਈ ਵਾਕਈ ਅਕਲਾਂ ਤੋਂ ਬਾਝੋਂ ਮੌਜਾਂ ਹੀ ਮੌਜਾਂ ਏ, ਇਹ ਦੁਨੀਆ ਬਹੁਤ ਵਧੀਆ ਏ, ਅਤੇ ਦੂਜੇ ਬੰਦੇ ਲਈ ਕੁਛ ਹੋਰ ਤਰ੍ਹਾਂ ਦੀ ਹੈ। ਬਾਕੀ ਤੁਸੀਂ ਇਹ ਚੀਜ਼ ਬਾਰੇ ਕੀ ਕਹਿੰਦੇ ਆ, ਕਿਵੇਂ ਮਹਿਸੂਸ ਕਰਦੇ ਆ, ਕਿ ਤੁਸੀਂ ਇਹ ਗੱਲ ਨਾਲ ਸਹਿਮਤ ਆ ਜਾਂ ਨਹੀਂ ਸਹਿਮਤ, ਆਪਣੇ ਕਮੈਂਟ ਜ਼ਰੂਰ ਕਰਿਓ, ਡਿਸਕਸ ਕਰਦੇ ਹਾਂ ਉੱਥੇ।